ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਅਸੀਂ ਅੱਜ ਸਾਡੀ ਫਿਲਮ ਯਮਲਾ ਦੇਖੀ ਸਾਰਿਆਂ ਨੇ ਇਕੱਠੇ ਮਿਲ ਕੇ, ਐਂਡ ਮੈਨੂੰ ਲੱਗਦਾ ਹੈ ਅਸੀਂ ਰੀਅਲ ਲਾਈਫ ਜਿੱਦਾਂ ਦੇ ਰਾਜਵੀਰ ਜੀ ਸੀਗੇ, ਉੱਦਾਂ ਦਾ ਉਹਨਾਂ ਨੂੰ ਸਕਰੀਨ ਤੇ ਵੀ ਦੇਖਿਆ। ਆਈ ਮੀਨ, ਮੇਰੇ ਲਈ ਥੋੜ੍ਹੀ ਜਿਹੀ ਜ਼ਿਆਦਾ ਇਮੋਸ਼ਨਲ ਹੈ। I think ਜਿਹੜਾ ਅਸੀਂ ਇੱਕ ਮਹੀਨਾ ਇਕੱਠੇ ਸ਼ੂਟ ਕਰਦੇ ਹੋਏ ਫਿਲਮ, ਉਹੀ ਚੀਜ਼ਾਂ ਗੱਲਾਂ ਸਾਹਮਣੇ ਆ ਰਹੀ ਸੀਗੀਆਂ ਮੇਰੇ ਹੁਣ ਵੀ ਫਿਲਮ ਦੇਖਦੇ ਹੋਏ। ਬਟ ਜਿੱਦਾਂ ਦੇ ਉਹ ਇਨਸਾਨ ਸੀਗੇ, ਉੱਦਾਂ ਦੇ ਹੀ ਫਿਲਮ 'ਚ ਵੀ ਦਿਖਦੇ ਨੇ। ਐਂਡ ਫਿਲਮ ਬਹੁਤ ਸੋਹਣੀ ਬਣੀ ਹੈ, and thank you Rakesh sir, thank you so much for this film. I think ਅੱਜ ਜੇ ਯਾ- ਰਾਜਵੀਰ ਜੀ ਇੱਥੇ ਹੁੰਦੇ, ਉਹਨਾਂ ਨੇ ਬਹੁਤ ਇਸ ਫਿਲਮ ਨੂੰ ਅਪਰੀਸ਼ੀਏਟ ਕਰਨਾ ਸੀ। ਉਹਨਾਂ ਨੇ ਆਪ ਹੀ ਇੰਨਾ ਸੋਹਣਾ ਕੰਮ ਕੀਤਾ ਹੈ ਕਿ ਉਹ ਬਹੁਤ ਇੰਜੋਏ ਕਰਦੇ ਇਸ ਮੋਮੈਂਟ ਨੂੰ। ਅਹ ਮੈਂ ਇਹੀ ਕਹੂੰਗੀ ਸਾਰੇ ਅਹ ਰਾਜਵੀਰ ਜੀ ਦੇ ਫੈਨਸ ਨੂੰ ਕਿ ਬਹੁਤ ਸੋਹਣੀ ਫਿਲਮ ਹੈ। ਤੁਸੀਂ ਆਪਣੇ ਫੈਮਿਲੀ ਨਾਲ, ਆਪਣੇ ਬੱਚਿਆਂ ਨਾਲ, ਬੱਚੇ ਆਪਣੇ ਪੇਰੈਂਟਸ ਨਾਲ ਜਾ ਕੇ ਫਿਲਮ ਜ਼ਰੂਰ ਦੇਖੋ। ਤੁਹਾਨੂੰ ਬਹੁਤ ਸੋਹਣਾ ਮਿਊਜ਼ਿਕ, ਬਹੁਤ ਸੋਹਣੀ ਸਟੋਰੀ, ਹਰ ਕਿਸੇ ਲਈ ਕੋਈ ਨਾ ਕੋਈ ਮੈਸੇਜ ਜ਼ਰੂਰ ਮਿਲੇਗਾ। ਸੋ ਅਠਾਈ ਤਰੀਕ, ਅ, ਅਠਾਈ ਨਵੰਬਰ, ਅ, ਯਮਲਾ ਤੁਹਾਡੇ ਸਿਨੇਮਾ ਘਰਾਂ 'ਚ ਹੋ- ਹੋ- ਹੋਊਗੀ, ਤੁਹਾਡੇ ਨੇੜੇ ਤੇੜੇ ਜਿੱਥੇ ਵੀ ਸਿਨੇਮਾ ਘਰ ਹੈਗੇ ਨੇ, ਪਲੀਜ਼ ਜਾ ਕੇ ਦੇਖਿਓ। ਤੁਹਾਨੂੰ ਬਹੁਤ ਸੋਹਣੀ ਫਿਲਮ ਲੱਗੇਗੀ, ਬਹੁਤ ਵਧੀਆ ਮਿਊਜ਼ਿਕ ਹੈ। ਐਂਡ ਜੇ ਤੁਸੀਂ ਬਹੁਤ ਨੇੜਿਓਂ ਅ, ਰਾਜਵੀਰ ਜੀ ਨੂੰ ਹੋਰ ਥੋੜ੍ਹਾ ਜਾਣਨਾ ਚਾਹੁੰਦੇ ਹੋ, ਤੁਹਾਨੂੰ ਉਹ ਵੀ ਉਹ ਜਿੱਦਾਂ ਦੇ ਸੀਗੇ ਉੱਦਾਂ ਦੇ ਹੀ ਮਿਲਣਗੇ ਫਿਲਮ 'ਚ ਵੀ। ਪਲੀਜ਼ ਜਾ ਕੇ ਦੇਖਿਓ ਫਿਲਮ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਪਿਆਰ ਸਤਿਕਾਰ। ਤੇ ਗੱਲਾਂ ਤਾਂ ਸਾਰੇ ਸਾਡੇ ਸੀਨੀਅਰ ਕਲਾਕਾਰਾਂ ਨੇ ਬੋਲਤੀਆਂ। ਬਸ ਅਹ, ਰਾਜਵੀਰ ਦਾ ਭਰਾ ਹੋਣ ਦੇ ਨਾਤੇ ਬਸ ਇੱਕੋ ਹੀ ਬੇਨਤੀ ਕਰਾਂਗੇ ਕਿ ਆਖਰੀ ਨਿਸ਼ਾਨੀ ਤਾਂ ਨਹੀਂ ਹੈ ਖੈਰ, ਇਹ ਹਜੇ ਬਹੁਤ ਕੁਛ ਹੈ, ਪਰ ਜੇ ਫਿਲਮ ਜਗਤ ਨੂੰ ਦੇਖਿਆ ਜਾਵੇ ਤਾਂ ਇਹ ਫਿਲਮ ਜ਼ਰੂਰ ਉਹਦੀ ਆਖਰੀ ਹੈ। ਗੀਤ ਬਥੇਰੇ ਆਉਣੇ ਆ ਹਜੇ ਰਾਜਵੀਰ ਦੇ। ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਅਠਾਈ ਤਰੀਕ ਨੂੰ ਇਹ ਫਿਲਮ ਨੇ ਰਿਲੀਜ਼ ਹੋ ਜਾਣਾ। ਅੱਜ ਪ੍ਰੀਮੀਅਰ ਸੀ, ਇੰਡਸਟਰੀ ਦੇ ਬਹੁਤ ਸਿਰਕੱਢ ਆਰਟਿਸਟ ਸਾਰੇ ਆਏ ਆ ਜਿਨ੍ਹਾਂ ਨੇ ਫਿਲਮ ਨੂੰ ਦੇਖਿਆ ਤੇ ਐਪਰੀਸ਼ੀਏਟ ਕੀਤਾ। ਤੁਹਾਨੂੰ ਵੀ ਬੇਨਤੀ ਹੈ ਕਿ ਅਠਾਈ ਤਰੀਕ ਨੂੰ ਤੁਸੀਂ ਆ ਕੇ ਸਿਨੇਮਾ ਘਰਾਂ 'ਚ ਪਰਿਵਾਰਾਂ ਨਾਲ ਆ ਜਿਓ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਓ। ਤੇ ਤੁਹਾਨੂੰ ਕਹਿਣ ਦੀ ਲੋੜ ਨਹੀਂ ਕਿ ਤੁਸੀਂ ਕਿੰਨਾ ਪਿਆਰ ਕਰਦੇ ਹੋ ਜਾਂ ਪੁੱਛਣ ਦੀ ਲੋੜ ਨਹੀਂ, ਤੁਸੀਂ ਬਹੁਤ ਪਿਆਰ ਕਰਦੇ ਹੋ ਔਰ ਕਰਦੇ ਰਹੋਗੇ। ਸੋ ਅਠਾਈ ਤਰੀਕ ਨੂੰ ਆਪੋ ਆਪਣੇ ਨੇੜੇ ਸਿਨੇਮਾ ਘਰਾਂ 'ਚ ਜਾ ਕੇ ਫਿਲਮ ਨੂੰ ਦੇਖੋ। ਟਿਕਟਾਂ ਵੀ ਇਹਦੀਆਂ ਹੁਣ ਤਾਂ ਆਨਲਾਈਨ ਬੁੱਕ ਹੋ ਜਾਂਦੀਆਂ, ਤੁਸੀਂ ਕਰਵਾ ਲਓ ਪਹਿਲਾਂ ਹੀ ਤੇ ਜ਼ਰੂਰ ਫਿਲਮ ਨੂੰ ਦੇਖ ਕੇ ਉਹ ਸਾਡੇ ਫਨਕਾਰ ਲਈ ਆਪਣਾ ਪਿਆਰ ਤੇ ਆਸ਼ੀਰਵਾਦ ਭੇਜੋ। ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸਾਰਿਆਂ ਨੂੰ ਜੀ ਆਇਆਂ ਦੀ। ਤੇ ਤੁਹਾਨੂੰ ਪਤਾ ਹੀ ਆ ਵੀ ਫਿਲਮ ਦੇਖੀ ਅਸੀਂ ਸਾਰਿਆਂ ਨੇ ਤੇ ਤੁਸੀਂ ਵੀ ਦੇਖੀ ਆ। ਬਸ ਜਦੋਂ ਅਸੀਂ ਨਿਕਲੇ ਆ, ਰਾਜਵੀਰ ਇੱਕ ਤੂੰ ਸਾਡੀ ਯਾਰ ਨਾਲ ਹੀ ਨਿਕਲਿਆ। ਬਾਕੀ ਮੈਂ ਲੱਗਦਾ ਸੀ ਵੀ ਤੂੰ ਨਾਲ ਬੈਠਾ ਯਾਰ। ਬਹੁਤ ਸੋਹਣੀ ਐਕਟਿੰਗ ਕੀਤੀ ਤੂੰ ਯਾਰ। ਤੇਰੀ ਜੋੜੀ ਉਹ ਹੀਰੋਇਨ ਨਵਨੀਤ ਢਿੱਲੋਂ ਐਡੀ ਸੋਹਣੀ ਲੱਗੀ। ਔਰ ਸੱਚੀ ਯਾਰ, ਫਿਲਮ ਦੇਖ ਕੇ ਅਸੀਂ ਭਾਵੁਕ ਵੀ ਹੋਏ, ਅੱਖਾਂ ਵੀ ਨਮ ਹੋਈਆਂ, ਪਰ ਬਾਬਾ ਫਿਲਮ ਬਹੁਤ ਸੋਹਣੀ ਬਣੀ ਆ। ਤੇ ਮੇਰੀ ਇੱਕ ਸਾਰਿਆਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਉਸ ਨੌਜਵਾਨ ਦੀ ਫਿਲਮ ਜ਼ਰੂਰ ਦੇਖ ਕੇ ਆਇਓ ਯਾਰ ਸਾਰੇ। ਬਸ ਬੇਨਤੀ ਆ ਬਈ ਅਠਾਈ ਨਵੰਬਰ ਨੂੰ ਇਹ ਫਿਲਮ ਰਿਲੀਜ਼ ਹੋ ਰਹੀ ਹੈ। ਬੱਲੀ ਹੁਣੀ ਉਹਦੇ ਪ੍ਰੋਡਿਊਸਰ ਰਕੇਸ਼ ਮਹਿਤਾ ਭਾਈ ਨੇ ਬਹੁਤ ਵਧੀਆ ਕੰਮ ਕਰਵਾਇਆ ਸਾਰਿਆਂ ਤੋਂ, ਔਰ ਰਾਜਵੀਰ ਐਡਾ ਸੋਹਣਾ ਲੱਗ ਰਿਹਾ, ਬਹੁਤ ਸੋਹਣੀ ਉਹਨੇ ਐਕਟਿੰਗ ਕੀਤੀ ਆ। ਔਰ ਜਿੱਥੇ ਉਹਦਾ ਰੋਮਾਂਟਿਕ ਸੀਗਾ, ਉੱਥੇ ਉਹਨੇ ਬਹੁਤ ਕਮਾਲ ਦੀ ਆਪਣੀ ਅਦਾਕਾਰੀ ਕੀਤੀ ਆ। ਮਨ ਵੀ ਭਰਿਆ, ਪਰ ਫੇਰ ਅਸੀਂ ਹੱਸਣ ਵੀ ਲੱਗ ਪੈਂਦੇ ਸੀ, ਅਸੀਂ ਭੁੱਲ ਵੀ ਜਾਂਦੇ ਵੀ ਨਹੀਂ ਯਾਰ ਇੱਥੇ ਹੀ ਆ ਕਿਤੇ। ਘੁੱਗੀ ਭਾਜੀ ਮੇਰੇ ਗੋਡਫਾਦਰ, ਉਹਨਾਂ ਨੇ ਬਾਕਮਾਲ ਕੰਮ ਕੀਤਾ, ਰਵਾਇਆ ਵੀ ਆ। ਔਰ ਰਾਜਵੀਰ ਤੇਰੀ ਯਾਰ ਸੱਚੀ ਯਾਰ ਅਦਾਕਾਰੀ ਬਾਕਮਾਲ ਆ। ਜਿੰਨੀ ਵੀ ਆਡੀ ਫੁੱਲ ਸੀਗੀ, ਸਾਰੇ ਵਿੱਚ ਹੀ ਹੱਸਣ ਲੱਗ ਪੈਂਦੇ ਸੀ ਤੇ ਵਿੱਚੇ ਹੀ ਉਹਨਾਂ ਦੀਆਂ ਅੱਖਾਂ ਨਮ ਹੋਣੀਆਂ ਸੀ। ਸੋ ਮੇਰੀ ਇੱਕੋ ਹੀ ਬੇਨਤੀ ਆ, ਆਓ ਦੇ ਸੱਜਣ ਮਿੱਤਰ ਸਾਰੇ, ਖਬਰ ਬਾਈ ਇੱਥੇ ਸਾਰੀ ਸਾਡੀ ਇੰਡਸਟਰੀ ਖੜੀ ਆ ਵੀ ਜਿੰਨਾ ਤੁਸੀਂ ਉਹਦੇ ਨਾਲ ਸੰਸਕਾਰ ਤੇ ਇਕੱਠ ਕੀਤਾ ਹੈ, ਹੁਣ ਇੱਕ ਵਾਰੀ ਅਰਜ਼ੋਈ ਆ, ਬੇਨਤੀ ਆ ਬਾਬਾ ਸਿਨੇਮੇ ਭਰ ਕੇ ਉਹਨੂੰ ਦੇਖ ਕੇ ਜ਼ਰੂਰ ਆਇਓ। ਅਠਾਈ ਨਵੰਬਰ ਨੂੰ ਰਾਜਵੀਰ ਜਵੰਦਾ ਨੂੰ ਦੇਖ ਕੇ ਜ਼ਰੂਰ ਆਇਓ। ਪਤਾ ਹੈ ਮੈਂ ਕਿਉਂ ਕਹਿ ਰਿਹਾ, ਬੜਾ ਵਧੀਆ ਇਹਨਾਂ ਦਾ ਉਪਰਾਲਾ ਆ। ਜਿਹੜੀ ਇਹਦਾ ਅੱਧਾ ਹਿੱਸਾ ਕਮਾਈ ਦਾ ਉਹ ਰਾਜਵੀਰ ਦੇ ਬੱਚਿਆਂ ਦੇ ਘਰ ਜਾਣਾ। ਦੇਖਿਆ ਯਾਰ ਫਿਲਮ ਸਾਰੇ, ਬਹੁਤ ਕਮਾਲ ਬੰਦੇ ਨੇ ਕੰਮ ਕੀਤਾ। ਜਿੱਥੇ ਉਹ ਗਾਇਕ ਇੰਨਾ ਵਧੀਆ ਸੀ ਨਾ, ਅਦਾਕਾਰ ਵੀ ਏਡਾ ਵਧੀਆ ਸੀ। ਬਸ ਇੱਕੋ ਹੀ ਆ ਬਾਬਾ, ਬਸ ਉਸ ਮਾਂ ਦੀ, ਉਸ ਮਾਂ ਨੂੰ ਵੀ ਮੇਰਾ ਸਲੂਟ ਆ। ਐਡਾ ਯੋਧਾ ਜੰਮਿਆ ਔਰ ਅੱਜ ਉਸ ਯੋਧੇ ਦੀਆਂ ਗੱਲਾਂ ਹੁੰਦੀਆਂ ਘਰ ਘਰ। ਸਾਰੇ ਮੇਰੀ ਆਪਣੀ ਕਲੋਨੀ ਦੇ ਬੰਦੇ ਕਹਿੰਦੇ ਕਹਿੰਦੇ ਯਾਰ ਅਸੀਂ ਦੇਖਿਆ ਤਾਂ ਨਹੀਂ, ਪਰ ਅਸੀਂ ਫਿਲਮ ਜ਼ਰੂਰ ਦੇਖ ਕੇ ਆਈ ਜਾਵਾਂਗੇ ਯਾਰ। ਸੋ ਸਾਰੇ ਬਾਈ ਬਣ ਕੇ ਜਾਓ ਯਾਰ, ਬੇਨਤੀ ਆ ਵੀ ਅਠਾਈ ਨਵੰਬਰ ਨੂੰ ਫਿਲਮ ਆ ਰਹੀ ਆ ਰਾਜਵੀਰ ਜਵੰਦਾ ਦੀ, ਜਿਹੜਾ ਜਿਹੜਾ ਉਹਨੂੰ ਪਿਆਰ ਕਰਦਾ ਸਾਰੀ ਫਿਲਮ ਦੇਖ ਕੇ ਆਇਓ ਯਾਰ। ਵਾਹ ਕਮਾਲ ਬੰਦੇ ਨੇ ਕੰਮ ਕੀਤਾ, ਜਿੱਥੇ ਗਾਉਂਦਾ ਵਧੀਆ ਸੀ ਉੱਥੇ ਐਕਟਰ ਵੀ ਉਹ ਵਧੀਆ ਹੈ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ, ਪੰਜਾਬੀ, ਪੰਜਾਬੀ ਮਾਂ ਬੋਲੀ, ਪੰਜਾਬੀਅਤ ਨੂੰ ਪਿਆਰ ਕਰਦੇ ਦੁਨੀਆ ਭਰ ਵਿੱਚ ਮੈਨੂੰ ਵੇਖ ਰਹੇ ਤਮਾਮ ਸੂਝਵਾਨ ਪੰਜਾਬੀਓ, ਤੁਹਾਨੂੰ ਪਤਾ ਹੀ ਹੈ ਕਿ ਸਾਡਾ ਪੁੱਤਰ ਰਾਜਵੀਰ ਜਵੰਦਾ ਸਾਡੇ ਵਿਚਕਾਰ ਨਹੀਂ ਰਿਹਾ, ਪਰ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦੀ ਹਾਂ, ਮੈਂ ਹੁਣੇ ਯਮਲਾ ਫਿਲਮ ਵੇਖ ਕੇ ਨਿਕਲੀ ਹਾਂ, ਸਾਰੀ ਸਮੁੱਚੀ ਟੀਮ ਖੜ੍ਹੀ ਆ ਨਾਲ। ਪਿਛਲੇ ਮੇਰਾ ਖਿਆਲ ਦੋ ਤਿੰਨ ਸਾਲਾਂ ਤੋਂ ਮੈਂ ਫਿਲਮਾਂ ਵੇਖ ਰਹੀ ਹਾਂ, ਇੱਕ ਡਿਫਰੈਂਟ ਸਟੋਰੀ ਹੈ। ਜੇ ਰਾਜਵੀਰ ਸਾਡੇ ਵਿਚਕਾਰ ਹੁੰਦਾ ਤਾਂ ਵੀ ਇਹ ਫਿਲਮ ਇੰਨੀ ਜ਼ਿਆਦਾ ਮਤਲਬ ਵੇਖਣ ਵਾਲੀ ਅਤੇ ਸਾਂਭਣਯੋਗ ਫਿਲਮ ਹੈ, ਕਿਉਂਕਿ ਹਰ ਇੱਕ ਕਰੈਕਟਰ ਨੇ, ਮੈਂ ਜੇ ਇੱਕ ਦਾ ਨਾਂ ਲਵਾਂ ਤਾਂ ਮੇਰਾ ਖਿਆਲ ਬੇਇਨਸਾਫੀ ਹੋਊਗੀ, ਸਭ ਕਰੈਕਟਰਸ ਜਿੰਨੇ ਫਿਲਮ 'ਤੇ ਬਾਖੂਬੀ ਆਪਣਾ ਆਪਣਾ ਕਿਰਦਾਰ ਨਿਭਾਇਆ ਔਰ ਬੜਾ ਅੱਛਾ ਲੱਗਿਆ ਜਦੋਂ ਫਿਲਮ 'ਚ ਸਰਦੂਲ ਸਿਕੰਦਰ ਦੀ ਆਵਾਜ਼ ਵੀ ਸੁਣਨ ਨੂੰ ਮਿਲੀ ਔਰ ਮੇਰੇ ਪੁੱਤਰ ਕੰਵਰ ਗਰੇਵਾਲ ਦੀ ਆਵਾਜ਼ ਵੀ ਸੁਣਨ ਨੂੰ ਮਿਲੀ, ਜਿਹਨੇ ਇਹਨੇ ਕੰਪਲੀਟ ਕੀਤਾ। ਔਰ ਮੈਂ ਸ਼ੁਕਰਗੁਜ਼ਾਰ ਹਾਂ ਪ੍ਰੈਸ ਵੀ, ਪ੍ਰੈਸ ਨੇ ਵੀ ਕਵਰ ਕੀਤਾ। ਮੈਂ ਪ੍ਰੈਸ ਨੂੰ ਇੱਕੋ ਬੇਨਤੀ ਕਰਦੀ ਹਾਂ ਕਿ ਸਾਡੀ ਜਿਹੜੀ ਅੱਜ ਦਾ ਹੈ, ਰਾਤੋਂ ਰਾਤ ਪਲੀਜ਼ ਸਾਰੇ ਵਰਲਡ ਵਾਈਡ ਤੁਸੀਂ ਇਹ ਸੁਨੇਹਾ ਦੇਣਾ ਹੈ, ਜਿਹੜੇ ਵੀ ਪੰਜਾਬ ਨੂੰ, ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਤੁਹਾਡਾ ਪੁੱਤਰ ਹੈ ਜਵੰਦਾ, ਤੁਹਾਡੇ ਭਰਾਵਾਂ ਵਰਗਾ ਹੈ। ਇਹ ਫਿਲਮ ਬਹੁਤ ਵੇਖਣਯੋਗ ਹੈ। ਪਲੀਜ਼ ਰੱਬ ਦਾ ਵਾਸਤਾ ਤੁਹਾਨੂੰ ਸਹੁੰ ਲੱਗੇ ਪੰਜਾਬੀ ਦੀ, ਪੰਜਾਬੀ ਮਾਂ ਬੋਲੀ ਦੀ ਤੇ ਪੰਜਾਬ ਦੀ, ਹਰ ਇੱਕ ਫੈਮਿਲੀ ਨੇ ਇਹ ਫਿਲਮ ਜ਼ਰੂਰ ਦੇਖਣੀ ਹੈ। ਜਿੱਥੇ ਕਿਤੇ ਵੀ ਮੇਰਾ ਮੈਸੇਜ ਮਿਲਦਾ ਹੈ, ਪਲੀਜ਼ ਮੇਰੇ ਪੁੱਤਰ ਦੀ ਫਿਲਮ ਦੇਖਣ ਜ਼ਰੂਰ ਆਇਓ। ਪੰਜਾਬ ਦਾ ਪੁੱਤਰ ਸੀ ਜਿਹਨੇ ਪੰਜਾਬੀ ਸੱਭਿਆਚਾਰ ਨੂੰ ਆਪਣੀ ਹਿੱਕ ਨਾਲ ਲਾ ਕੇ ਰੱਖਿਆ ਮਰਦੇ ਦਮ ਤੱਕ। ਉਸਨੇ ਆਪਣਾ ਲਿਬਾਸ ਨਹੀਂ ਛੱਡਿਆ, ਆਪਣੇ ਆਪਣਾ ਪਹਿਰਾਵਾ ਨਹੀਂ ਛੱਡਿਆ। ਸੋ ਫਿਰ ਇੱਕ ਵਾਰੀ ਅਪੀਲ ਕਰਦੀ ਹਾਂ ਕਿ ਜ਼ਰੂਰ ਜਿੱਥੇ ਜਿੱਥੇ ਮੇਰੀ ਆਵਾਜ਼ ਸੁਣਦੀ ਹੈ, ਪਲੀਜ਼ ਮੇਰੇ ਪੁੱਤਰ ਦੀ, ਸਾਡੇ ਵੀਰ ਦੀ, ਪੰਜਾਬ ਦੇ ਮਹਾਨ ਸਪੂਤ ਦੀ ਫਿਲਮ ਨੂੰ ਜ਼ਰੂਰ ਭਰਵਾਂ ਹੁੰਗਾਰਾ ਦਿਓ। Thank you, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ। ਮਨ ਤਾਂ ਬੜਾ ਭਰਿਆ ਪਿਆ ਕਿਉਂਕਿ ਰਾਜਵੀਰ ਨੂੰ ਜਦੋਂ ਦੇਖਿਆ ਸਕਰੀਨ 'ਤੇ, ਇੱਦਾਂ ਲੱਗੇ ਨਹੀਂ ਕਿ ਉਹ ਚਲੇ ਗਿਆ, ਇੱਦਾਂ ਲੱਗਿਆ ਸਾਡੇ ਸਾਹਮਣੇ ਘੁੰਮ ਰਿਹਾ ਹੈ। ਇੰਨਾ ਸੋਹਣਾ ਕੰਮ ਕੀਤਾ ਰਾਜਵੀਰ ਨੇ। ਗਾਣੇ ਤਾਂ ਆਪਾਂ ਉਹਦੇ ਸੁਣੇ ਸੀਗੇ, ਕਿੰਨਾ ਮਿੱਠਾ ਅਤੇ ਸੁਰੀਲਾ ਉਹਨੇ ਗਾਇਆ ਅੱਜ ਤੱਕ। ਬਹੁਤ ਮਿਆਰੀ ਗਾਇਆ, ਬਹੁਤ ਵਧੀਆ ਗਾਇਆ, ਬੜੀ ਅੱਛੀ ਸ਼ਬਦਾਵਲੀ ਦੇ ਨਾਲ ਗਾਇਆ। ਔਰ ਉਹਦੀ ਐਕਟਿੰਗ ਅੱਜ ਦੇਖੀ ਹੈ ਤਾਂ ਕਮਾਲ ਦੀ ਐਕਟਿੰਗ ਆ। ਫਿਲਮ ਬਹੁਤ ਹੀ ਕਮਾਲ ਦੀ ਬਣੀ ਆ। ਕਾਸ਼ ਉਹ ਅੱਜ ਸਾਡੇ ਵਿੱਚ ਹੁੰਦਾ ਤਾਂ ਉਹਨੂੰ ਕਿੰਨੀ ਖੁਸ਼ੀ ਹੋਣੀ ਸੀਗੀ। ਤੁਸੀਂ ਸਾਰੇ ਆਏ ਹੋ, ਇੰਨਾ ਪਿਆਰ ਦੇ ਰਹੇ ਹੋ, ਤੁਹਾਨੂੰ ਕਿੰਨਾ ਮਾਣ ਮਹਿਸੂਸ ਹੋਣਾ ਸੀਗਾ ਕਿ ਮੈਂ ਅੱਛਾ ਕੰਮ ਕੀਤਾ ਹੈ। ਫਿਲਮ ਦੇ ਵਿੱਚ ਸੰਗੀਤ ਇੰਨਾ ਵਧੀਆ ਹੈ, ਸੁਰੀਲਾ ਸੰਗੀਤ, ਜਿਹਨੂੰ ਅਸਲ ਸੰਗੀਤ ਕਹਿੰਦੇ ਆ, ਉਹ ਸੰਗੀਤ ਹੈ ਇਹਦੇ ਵਿੱਚ। ਜਿਹੜੇ ਮਿਊਜ਼ਿਕ ਡਾਇਰੈਕਟਰ ਨੇ, ਉਹਨਾਂ ਨੇ ਕਮਾਲ ਕੀਤੀ ਹੋਈ ਆ। ਜਿੰਨੇ ਵੀ ਕਲਾਕਾਰਾਂ ਨੇ ਗਾਇਆ ਹੈ, ਕੰਵਰ ਗਰੇਵਾਲ ਜੀ ਨੇ, ਸਰਦੂਲ ਜੀ ਨੇ, ਰਾਜਵੀਰ ਨੇ ਖੁਦ ਗਾਇਆ ਹੈ। ਬਹੁਤ ਸੋਹਣੀਆਂ ਸੁਰੀਲੀਆਂ ਆਵਾਜ਼ਾਂ ਨੇ ਇਸ ਫਿਲਮ ਦੇ ਵਿੱਚ। ਔਰ ਬੰਦਾ ਜਦੋਂ ਇਸ ਫਿਲਮ ਨੂੰ ਦੇਖਦਾ ਹੈ, ਦੁਨੀਆਦਾਰੀ ਸਾਰੀ ਭੁੱਲ ਜਾਂਦੀ ਹੈ ਕਿਤੇ। ਐਦਾਂ ਲੱਗਦਾ ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ, ਕਿਸੇ ਰੂਹਾਨੀ ਦੁਨੀਆ 'ਚ ਤੁਸੀਂ ਪਹੁੰਚ ਗਏ ਹੋ। ਬੜਾ ਸਕੂਨ ਵੀ ਮਿਲਦਾ ਹੈ। ਰਾਜਵੀਰ ਨੇ ਸਾਨੂੰ ਰਵਾਇਆ ਵੀ ਬਹੁਤ ਆ ਫਿਲਮ ਦੇ ਵਿੱਚ, ਹਸਾਇਆ ਵੀ ਬਹੁਤ ਆ। ਬਹੁਤ ਸੋਹਣੀ ਫਿਲਮ ਆ। ਸਾਰੇ ਜਿੰਨੇ ਵੀ ਆਰਟਿਸਟ ਨੇ ਇਹਦੇ ਵਿੱਚ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਹੈ।
ਤੁਸੀਂ ਸਾਰੇ ਉਹਨੂੰ ਬਹੁਤ ਪਿਆਰ ਕਰਦੇ ਹੋ ਰਾਜਵੀਰ ਨੂੰ। ਤੁਸੀਂ ਉਹਦੇ ਲਈ ਬਹੁਤ ਦੁਆਵਾਂ ਕੀਤੀਆਂ, ਬੜੇ ਪਾਠ ਕੀਤੇ, ਬੜੀਆਂ ਅਰਦਾਸਾਂ ਕੀਤੀਆਂ ਸੀ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਸੀਗਾ। ਪਰ ਹੁਣ ਉਹਦੀ ਫਿਲਮ ਆਈ ਆ ਤਾਂ ਤੁਸੀਂ ਜਿੱਥੇ ਜਿੱਥੇ ਬੈਠੇ ਹੋ, ਬਾਹਰ ਦੂਰ ਦੁਰੇਡੇ ਦੇਸ਼ਾਂ ਦੇ ਵਿੱਚ ਬੈਠੇ ਹੋ, ਕਿਤੇ ਵਿਦੇਸ਼ਾਂ 'ਚ ਬੈਠੇ ਹੋ, ਕਿਸੇ ਵੀ ਸ਼ਹਿਰ ਦੇ ਵਿੱਚੋਂ ਸਿਨੇਮੇ ਘਰਾਂ ਦੇ ਵਿੱਚ ਜਾ ਕੇ ਇਸ ਫਿਲਮ ਨੂੰ ਤੁਸੀਂ ਜ਼ਰੂਰ ਦੇਖਣਾ ਹੈ। ਜੇ ਤੁਸੀਂ ਰਾਜਵੀਰ ਨੂੰ ਪਿਆਰ ਕਰਦੇ ਆ ਨਾ, ਤਾਂ ਉਹਦੀ ਫਿਲਮ ਨੂੰ ਸਿਨੇਮਿਆਂ ਦੇ ਵਿੱਚ ਜਾ ਕੇ ਜ਼ਰੂਰ ਦੇਖੋ, ਤਾਂ ਕਿ ਤੁਹਾਡੇ ਅੰਦਰ ਦਾ ਜਿਹੜਾ ਪਿਆਰ ਆ, ਉਹ ਫੀਲ ਜਿਹੜਾ ਹੈਗਾ ਉਸ ਰੂਹ ਤੱਕ ਜ਼ਰੂਰ ਪਹੁੰਚੇ, ਕਿਉਂਕਿ ਜਿਹੜਾ ਪਿਆਰ ਦਾ ਕਨੈਕਸ਼ਨ ਹੁੰਦਾ ਨਾ, ਫੀਲ ਹੁੰਦਾ, ਉਹ ਰੂਹ ਤੱਕ ਜ਼ਰੂਰ ਪਹੁੰਚਦਾ ਹੈ ਤੇ ਤੁਸੀਂ ਵੀ ਉਸ ਰੂਹ ਨੂੰ ਆਪਣੇ ਨੇੜੇ ਤੇੜੇ ਮਹਿਸੂਸ ਕਰੋਗੇ। ਅਸੀਂ ਉਹਨਾਂ ਨੂੰ ਨੇੜੇ ਮਹਿਸੂਸ ਕਰ ਰਹੇ ਸੀ। ਜਦੋਂ ਸਰਦੂਲ ਜੀ ਦਾ ਗਾਣਾ ਵੱਜਿਆ ਤਾਂ ਮੇਰੇ ਇੱਕਦਮ ਲੋਈ ਕੰਡਿਆ ਗਈ ਤੇ ਮੈਨੂੰ ਇੱਦਾਂ ਲੱਗਿਆ ਕਿ ਉਹ ਮੇਰੇ ਕਿਤੇ ਨੇੜੇ ਤੇੜੇ ਆ। ਜਦੋਂ ਰਾਜਵੀਰ ਸਾਹਮਣੇ ਕੰਮ ਕਰ ਰਿਹਾ ਸੀਗਾ, ਉਹਨੇ ਇੰਨਾ ਸੋਹਣਾ ਲਾਜਵਾਬ ਉਹਨੇ ਕੰਮ ਕੀਤਾ ਫਿਲਮ ਦੇ ਵਿੱਚ, ਇੱਦਾਂ ਲੱਗਦਾ ਸੀ ਕਿ ਰਾਜਵੀਰ ਸਾਡੇ ਕੋਲ ਹੀ ਆ, ਇੱਥੇ ਹੀ ਆ ਨੇੜੇ ਤੇੜੇ ਕਿਤੇ। ਤੁਸੀਂ ਆਪਣੇ ਕੋਲ ਮਹਿਸੂਸ ਕਰੋਗੇ। ਪਲੀਜ਼ ਮੈਂ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਤੁਸੀਂ ਸਾਰੇ ਜਾਣੇ ਸਿਨੇਮੇ ਘਰਾਂ ਨੂੰ ਭਰ ਦਿਓ, ਦਿਖਾ ਦਿਓ ਰਾਜਵੀਰ ਨੂੰ ਕਿ ਤੁਸੀਂ ਕਿੰਨਾ ਪਿਆਰ ਕਰਦੇ ਹੋ ਰਾਜਵੀਰ ਨੂੰ। Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਪਹਿਲਾਂ ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਭਾਈ ਰਾਜਵੀਰ ਦੀ ਮੂਵੀ ਨੂੰ ਕਵਰ ਕਰਨ ਦੇ ਲਈ ਸਾਰੇ ਪਹੁੰਚੇ ਹੋ। ਹਮੇਸ਼ਾ ਹੀ ਤੁਸੀਂ ਪੰਜਾਬੀਅਤ ਦੇ ਨਾਲ ਖੜ੍ਹਦੇ ਹੋ ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਉਹ ਭਰਾ ਦਾ, ਇਨਸਾਨ ਦਾ ਦੁਨੀਆ ਤੇ ਕੋਈ ਸਬਸਟੀਚਿਊਟ ਨਹੀਂ ਹੈ ਨਾ, ਤੇ ਮਾਂ ਦਾ ਪਿਓ ਨਹੀਂ ਵਾਪਸ ਆ ਸਕਦਾ ਤੇ ਬੱਚਿਆਂ ਦਾ ਪਿਓ ਪਿਓ ਅ, ਮਾਂ ਦਾ ਬੇਟਾ ਨਹੀਂ ਵਾਪਸ ਆ ਸਕਦਾ, ਪਰ ਜਿਹੜੀ ਭਰਾ ਦੀ ਕਲਾ ਹੈ, ਉਹਨਾਂ ਦੀ ਐਕਟਿੰਗ ਦੀ ਲਾਸਟ ਜਿਹੜੀ ਨਿਸ਼ਾਨੀ ਹੈ, ਇੱਕ ਖਜ਼ਾਨਾ ਸਾਡੇ ਕੋਲ, ਇਹਨੂੰ ਐਪਰੀਸ਼ੀਏਟ ਕਰਨ ਦੇ ਲਈ ਸਾਨੂੰ ਸਾਰਿਆਂ ਨੂੰ ਆਉਣਾ ਚਾਹੀਦਾ। ਤੁਸੀਂ ਡਿਸਪੁਆਇੰਟ ਨਹੀਂ ਹੋਵੋਗੇ। ਬਹੁਤ ਅੱਛੀ ਡਾਇਰੈਕਸ਼ਨ ਸਾਡੇ ਭਰਾ ਧੀਰਜ ਕੁਮਾਰ ਨੇ ਕੀਤੀ ਹੈ ਔਰ ਘੁੱਗੀ ਭਾਜੀ ਤਾਂ ਹਮੇਸ਼ਾ ਹੀ ਲੈਜੈਂਡ ਨੇ, ਬਾਕਮਾਲ ਕੰਮ ਹੈ ਉਹਨਾਂ ਦਾ। ਸੰਗਾ ਭਾਜੀ ਦੇ ਨਾਲ ਉਹਨਾਂ ਦੀ ਜਿਹੜੀ ਟਿਊਨਿੰਗ ਹੈ, ਉਹ ਵੀ ਬਾਕਮਾਲ ਹੈ। ਡਾਇਰੈਕਸ਼ਨ ਬਹੁਤ ਅੱਛੀ ਹੈ, ਸਟੋਰੀ ਬੜੀ ਇਮੋਸ਼ਨਲ ਹੈ ਤੇ ਐਂਟਰਟੇਨਿੰਗ ਵੀ ਹੈ ਔਰ ਆਪਾਂ ਇਮੋਸ਼ਨਲ ਵੀ ਹੁੰਦੇ ਹਾਂ ਕਈ ਵਾਰੀ। ਮੈਂ ਦੋ ਤਿੰਨ ਵਾਰ ਰੋਇਆ, ਇੱਦਾਂ ਲੱਗਦਾ ਸੀ ਭਰਾ ਸਾਡਾ ਹੁਣੇ ਸਕਰੀਨ ਤੋਂ ਬਾਹਰ ਆ ਜਾਏਗਾ। ਤੇ ਬਾਕੀ ਜੇ ਆਪਾਂ ਸਾਰੇ ਫੈਮਿਲੀਜ਼ ਦੇ ਨਾਲ ਮੂਵੀ ਦੇਖਣ ਪਹੁੰਚਦੇ ਹਾਂ, ਪਰਿਵਾਰ ਦਾ ਹੋਰ ਆਪਾਂ ਕੋਈ ਹੈਲਪ ਨਹੀਂ ਕਰ ਸਕਦੇ, ਇੱਕ ਫਾਈਨੈਂਸ਼ੀਅਲ ਹੈਲਪ ਸਾਡੇ ਮੂਵੀਜ਼ ਦੇਖਣ ਦੇ ਨਾਲ ਪਰਿਵਾਰ ਨੂੰ ਜ਼ਰੂਰ ਪਹੁੰਚੇਗੀ। ਸੋ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ, ਆਪਣੀ ਫੈਮਿਲੀਜ਼ ਦੇ ਨਾਲ ਬਾਈ ਰਾਜਵੀਰ ਜਵੰਦੇ ਨੂੰ ਆਪਾਂ ਯਮਲੇ ਦੇ ਰੂਪ ਦੇ ਵਿੱਚ ਆਓ ਵੱਡੇ ਪਰਦੇ ਤੇ ਦੇਖੀਏ, ਉਹਨਾਂ ਦੇ ਕੰਮ ਨੂੰ ਐਪਰੀਸ਼ੀਏਟ ਕਰੀਏ ਤੇ ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। Thank you so much, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਵੀਰ ਦੀ ਪਹਿਲੀ ਫਿਲਮ ਸੂਬੇਦਾਰ ਜੋਗਿੰਦਰ ਸਿੰਘ 'ਚ ਵੀਰ ਹੋਣਾ ਦਾ ਕੰਮ ਸੀ, ਤਾਂ ਮੈਂ ਪਹਿਲੀ ਵਾਰ ਸਿਨੇਮੇ 'ਤੇ ਉਹਨਾਂ ਨੂੰ ਦੇਖ ਕੇ ਤੇ ਫੋਟੋ ਖਿੱਚ ਕੇ ਬਾਈ ਨੂੰ ਭੇਜੀ। ਮੈਂ ਕਿਹਾ ਯਾਰ ਬਾਈ ਵੀ ਬੜੀ ਖੁਸ਼ੀ ਹੋਈ ਤੁਹਾਨੂੰ ਇਸ ਸਕਰੀਨ 'ਤੇ ਦੇਖ ਕੇ। ਜਸ ਰਿਕਾਰਡ ਨਾਲ ਅਸੀਂ ਜੁੜੇ ਸੀ ਦੋ ਹਜ਼ਾਰ ਸੋਲਾਂ ਤੋਂ, ਸਰਨੇਮ ਸ਼ਾਨਦਾਰ ਕੰਗਣੀ ਵਰਗੇ ਗੀਤਾਂ ਤੋਂ ਬਾਅਦ ਤਾਂ ਇੱਕ ਬਹੁਤ ਚਾਅ ਦੀ ਜਿਹੜੀ ਫੀਲਿੰਗ ਸੀ। ਮੈਂ ਬਾਈ ਨੂੰ ਭੇਜਿਆ, ਮੈਂ ਕਿਹਾ ਮੈਨੂੰ ਬਹੁਤ ਹੀ ਖੁਸ਼ੀ ਹੋਈ ਵੀ ਆਪਾਂ ਛੋਟੇ ਛੋਟੇ ਪਲਾਂਘ ਪੱਟੇ ਸੀ ਤੇ ਤੁਸੀਂ ਅੱਜ ਵੱਡੀ ਸਕਰੀਨ 'ਤੇ ਆਏ ਹੋ। ਤਾਂ ਪ੍ਰਮਾਤਮਾ ਕਰੇ ਤੁਸੀਂ ਆਪਦੀਆਂ ਸੋਲੋ ਫਿਲਮਾਂ ਵੀ ਕਰੋ ਤਾਂ ਹੋਰ ਚਾਅ ਹੋਊਗਾ। ਪਰ ਅੱਜ ਨਹੀਂ ਮੈਨੂੰ ਲੱਗਦਾ ਉਹ ਨਹੀਂ ਵੇਖਣੀ ਬਣਦੀ ਸੀ ਸਾਡੀ, ਜਿਵੇਂ ਸਾਨੂੰ ਸਾਰਿਆਂ ਨੂੰ ਰਾਜਵੀਰ ਦੀ ਫਿਲਮ ਵੇਖਣੀ ਪਈ ਆ। ਚੰਗੀ ਫਿਲਮ ਹੈ, ਤੁਸੀਂ ਸਾਰੇ ਦੇਖਿਓ। ਚੰਗਾ ਇਹਨਾਂ ਨੇ ਉੱਦਮ ਕੀਤਾ ਸਾਰੀ ਟੀਮ ਨੇ, ਜਿਨ੍ਹਾਂ ਨੇ ਉਹਨੂੰ ਜਿਉਂਦੇ ਰੱਖਣ ਲਈ ਆਪਦੀ ਕਲਾ ਨੂੰ ਵਾਪਸ, ਕਲਾ ਦੇ ਰਾਹੀਂ ਉਹਨੂੰ ਵਾਪਸ ਸਕਰੀਨ 'ਤੇ ਲਿਆਂਦਾ ਸਾਡੇ ਸਾਰਿਆਂ 'ਚ। ਆਉਂ ਲੱਗਦਾ ਜਿਵੇਂ ਫਿਲਮ ਤੋਂ ਬਾਅਦ ਫੇਰ ਮਿਲੂਗਾ ਤੇ ਗੱਲ ਕਰੂਗਾ, ਯਾਰ ਕਿਵੇਂ ਲੱਗੀ ਤੁਹਾਨੂੰ ਫਿਲਮ, ਠੀਕ ਲੱਗੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪੁੱਛੂਗਾ ਤੇ ਅਸੀਂ ਕਵਾਂਗੇ ਯਾਰ ਬਹੁਤ ਸੋਹਣੀ ਰਾਜਵੀਰ, ਤੇਰੀ ਹਰ ਵਾਰ ਦੀ ਤਰ੍ਹਾਂ, ਤੇਰੇ ਗੀਤਾਂ ਦੀ ਤਰ੍ਹਾਂ ਤੇਰੀ ਫਿਲਮ ਬਹੁਤ ਸੋਹਣੀ ਆ। ਪਰ ਮੈਨੂੰ ਲੱਗਦਾ ਨਹੀਂ ਕਦੇ ਵਾਪਸ ਆਉਂਦੇ ਨੇ ਜਿਹੜੇ ਚਲੇ ਜਾਂਦੇ ਨੇ। ਪਰ ਜਿਹੜਾ ਇਹ ਪਿਛਲਿਆਂ ਦਾ ਜਿਹੜਾ ਧਰਵਾਸ ਹੁੰਦਾ ਨਾ, ਜਿਹੜਾ ਵੀ ਸਾਡਾ ਬੰਦਾ ਜਿਉਂਦਾ ਰਹੇ, ਸਾਡਾ ਬੱਚਾ ਜਿਉਂਦਾ ਰਹੇ, ਸਾਡਾ ਕਲਾਕਾਰ ਜਿਉਂਦਾ ਰਹੇ, ਇਹ ਵੀ ਹੁੰਦਾ। ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੁੰਦੀ ਹੈ, ਮੈਂ ਤਿੰਨ ਕੁ ਸਾਲ ਦਾ ਸੀ, ਤਾਂ ਮੇਰੀ ਮਾਂ ਨੂੰ ਸਦਾ ਹੀ ਰਿਹਾ ਵੀ ਤੁਹਾਡਾ ਪਿਓ ਪੁੱਤ ਜਿਉਂਦਾ ਹੀ ਆ, ਜੇ ਕਿਤੇ ਸਾਂਝੇ ਥਾਂ 'ਤੇ ਚਾਰ ਰੁਪਈਏ ਦੇਣੇ ਤਾਂ ਅਸੀਂ, ਮੇਰੀ ਮਾਂ ਨੇ ਮੇਰੇ ਪਿਓ ਦਾ ਨਾਂ ਲਿਖਾਉਣਾ ਵੀ ਉਹਦਾ ਨਾਂ ਬੋਲਦਾ ਤਾਂ ਉਹ ਜਿਉਂਦਾ ਹੀ ਆ। ਤਾਂ ਮੈਨੂੰ ਉਹ ਗੱਲ ਸਦਾ ਹੀ ਟੁੰਬਦੀ ਰਹਿੰਦੀ ਹੈ, ਜੇ ਰਾਜਵੀਰ ਸਿਨੇਮੇ 'ਤੇ ਸਾਡੇ ਨਾਲ ਆ, ਜੇ ਰਾਜਵੀਰ ਗੀਤਾਂ 'ਚ ਸਾਡੇ ਨਾਲ ਆ, ਤਾਂ ਉਹ ਜਿਉਂਦਾ ਹੀ ਆ। ਉਹਨੂੰ ਜਿਉਂਦਾ ਰੱਖਣਾ ਜ਼ਰੂਰ ਸਾਡੀ ਜ਼ਿੰਮੇਵਾਰੀ ਹੈ। ਜਿਵੇਂ ਸਾ ਇੱਕ ਪਰਿਵਾਰ 'ਚ ਜਿਵੇਂ ਸਾਡੀ ਸਾਡੇ ਬਾਪ ਪ੍ਰਤੀ ਜ਼ਿੰਮੇਵਾਰੀ ਹੈ ਵੀ ਉਹਦਾ ਨਾਂ ਰੱਖੀਏ, ਉਹਨੂੰ ਜਿਉਂਦਾ ਰੱਖੀਏ, ਉਵੇਂ ਇੱਕ ਕਲਾਕਾਰ ਪ੍ਰਤੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਵੀ ਅਸੀਂ ਆਪਦੇ ਚਹੇਤੇ ਕਲਾਕਾਰ ਨੂੰ, ਅਸੀਂ ਆਪਦੇ ਭਰਾ ਨੂੰ ਜਿਉਂਦਾ ਰੱਖੀਏ। ਉਹਨੂੰ ਜਿਉਂਦਾ ਰੱਖਣ ਲਈ ਉਹਦੇ ਗੀਤਾਂ ਨੂੰ ਸੁਣੀਏ, ਉਹਦੀਆਂ ਫਿਲਮਾਂ ਜਿਹੜੀ ਪਿਛਲੀ ਆ ਬਣੀ ਹੋਈ ਸੀ ਉਹਨੂੰ ਦੇਖੀਏ, ਉਹਨੂੰ ਹਰ ਤਰ੍ਹਾਂ ਨਾਲ ਗਲ ਲਾ ਕੇ ਰੱਖੀਏ ਵੀ ਸਾਨੂੰ ਲੱਗੇ ਉਹ ਸਾਡੇ ਵਿੱਚ ਹੀ ਆ। ਤੇ ਸਾਡੇ ਸਾਰਿਆਂ ਦਾ ਹੁਣ ਉੱਦਮ ਹੋਊਗਾ, ਤੁਹਾਡਾ ਸਾਰਿਆਂ ਦਾ ਉੱਦਮ ਹੋਊਗਾ। ਚੰਗੀ ਫਿਲਮ ਹੈ, ਫਿਲਮ ਜਿਹੋ ਜਿਹੀ ਹੋਣੀ ਚਾਹੀਦੀ ਉਹੋ ਜਿਹੀ ਫਿਲਮ ਹੈ। ਪਰ ਪਤਾ ਨਹੀਂ ਕਿਉਂ ਇਹ ਫਿਲਮ ਸਾਰਿਆਂ ਲਈ ਨਾ ਤਾਂ ਇਹਨੂੰ ਇਹੀ ਕਿਹਾ ਜਾ ਸਕਦਾ ਵੀ ਇਹ ਬਹੁਤ ਖਾਸ ਫਿਲਮ ਬਣ ਗਈ, ਵੀ ਇਹਦੇ ਲਈ ਕੋਈ ਅੱਖਰ ਨਹੀਂ ਹੈਗੇ। ਬਸ ਰਾਜਵੀਰ ਨੂੰ ਜਿਉਂਦਾ ਰੱਖਣ ਲਈ ਇਹ ਫਿਲਮ ਨੂੰ ਜ਼ਰੂਰ ਦੇਖੋ ਤੇ ਰਾਜਵੀਰ ਸਦਾ ਹੀ ਸਾਡੇ ਜਿਉਂਦਾ ਰਹੂਗਾ ਜੇ ਅਸੀਂ ਉਹਦੇ ਨਾਲ ਜੁੜੇ ਰਹਾਂਗੇ।
ਅ, ਵਾਹਿਗੁਰੂ ਜੀ ਕਾ ਖਾਲਸਾ, ਅ, ਵਾਹਿਗੁਰੂ ਜੀ ਕੀ ਫਤਿਹ। ਅ, ਲਫ਼ਜ਼ ਬਹੁਤ ਜ਼ਿਆਦਾ ਨਹੀਂ ਹੈਗੇ, ਐਂ ਕਹਿ ਸਕਦੇ ਹਾਂ ਵੀ ਇਹ ਬਰਾਤ ਆ ਗਈ ਹੈ ਪਰ ਲਾੜਾ ਨਹੀਂ ਆਇਆ, ਤੇ ਬਾਈ ਦੀ ਕਮੀ ਬਹੁਤ ਮਹਿਸੂਸ ਹੁੰਦੀ ਹੈ। ਵੀ ਚੱਲਦੀ ਫਿਲਮ 'ਚ ਤਾਂ ਐਂ ਲੱਗਦਾ ਸੀ ਵੀ ਭੁੱਲੇ ਹੋਏ ਸੀ ਵੀ ਬਾਈ ਸਾਡੇ 'ਚ ਨਹੀਂ ਹੈਗਾ, ਅਚਾਨਕ ਫਿਰ ਯਾਦ ਆਉਂਦਾ ਤੇ ਉਹ ਚੀਜ਼ਾਂ, ਵੀਰੇ ਦੀਆਂ ਗੱਲਾਂ ਯਾਦ ਆਉਂਦੀਆਂ। ਕਈ ਲਾਈਵ ਸ਼ੋਆਂ ਦੀਆਂ ਚੀਜ਼ਾਂ, ਅਖਾੜਿਆਂ ਦੀਆਂ ਅਸੀਂ ਉਹਨਾਂ ਕੋਲ ਸਿੱਖੀਆਂ, ਬਾਈ ਆਪ ਦੱਸਦੇ ਸੀ।